ਇਸ ਵੇਲੇ ਅਸੀਂ Khan Saab ਦੇ ਪਰਿਵਾਰ ਦੇ ਨਾਲ ਮੌਜੂਦ ਹਾਂ, ਜਿਨ੍ਹਾਂ ਦੇ ਉੱਤੇ ਇੱਕ ਵਾਰ ਫਿਰ ਤੋਂ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਪਹਿਲਾਂ ਮਾਤਾ ਦਾ ਦੇਹਾਂਤ ਹੋਇਆ ਸੀ, ਫਿਰ Khan Saab ਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਇਸ ਵੇਲੇ Khan Saab ਦੇ ਤਾਇਆ ਜੀ ਸਾਡੇ ਨਾਲ ਮੌਜੂਦ ਹੈ। ਅੰਕਲ, ਬਹੁਤ ਦੁੱਖ ਦਾ ਸਮਾਂ ਹੈ, ਇੱਕ ਵੱਡੇ ਭਰਾ ਦੇ ਬੈਠੇ ਛੋਟਾ ਭਰਾ ਜਿਹੜਾ ਹੈ, ਦੁਨੀਆ ਤੋਂ ਰੁਖਸਤ ਹੋ ਗਿਆ।
ਦੇਖੋ ਜੀ, ਇੱਕ ਗੱਲ ਜੋੜ ਮੇਰਾ ਮਨ ਭਰ ਜਾਂਦਾ ਗੱਲ ਕਰਦੇ ਮੈਂ।
ਤੁਸੀਂ ਜਿਵੇਂ ਲਾਸਟ ਟਾਈਮ ਕਹਿੰਦੇ ਪਏ, ਗੱਲ ਕਰਦੇ ਪਏ ਸੀਗੇ ਕਿ ਮੈਂ 15 ਦਿਨ ਹੀ ਆ, ਤੇਰੇ ਪਿੱਛੇ ਆ ਗਿਆ ਬਸ।
ਹਾਂਜੀ। ਬਸ ਇੱਦਾਂ ਹੀ ਗਿਆ, ਨਾਲ ਦਰੀ ਤੇ ਮਾਤਾ ਮੁੱਕੀ ਸੀ।
ਹਾਂਜੀ।
ਉਹਦੇ ਘਰ ਵਾਲੀ ਬੈਠਾ ਰਿਹਾ ਦਰੀ ਦੇ ਉੱਤੇ ਨਾਲ ਮੇਰੇ ਬਰੋਬਰ। ਪਰ ਫਿਰ ਉੱਥੋਂ ਮਨੀ ਸਨੀ ਆ ਗਿਆ, ਉਹ ਕਹਿੰਦਾ ਵੀ ਜਲੰਧਰ ਨੂੰ ਜਾਣਾ ਤੇ ਉੱਥੋਂ ਸਮਾਨ ਲਿਆਉਣਾ ਤੇ ਆਪਾਂ ਖਤਮ ਦਵਾਉਣਾ। ਅਸੀਂ ਉਹ ਧਰਤੀ ਤੋਂ ਤੋਰਿਆ। ਸਾਨੂੰ ਇਹ ਕੀ ਪਤਾ ਸੀ ਸਾਨੂੰ ਮੁੜ ਕੇ ਵਕਤ ਇੱਦਾਂ ਦਾ ਆ ਜਾਣਾ। ਉਹ ਤੋਂ ਜ਼ਿਆਦਾ ਮੁੱਕ ਗਿਆ ਉੱਥੇ ਆ ਕੇ। ਸਾਨੂੰ ਫੋਨ ਕਰ ਦਿੱਤਾ ਸੀ, ਰੋਂਦਾ ਕਲਾਂਦਾ ਉਹ ਘਰ ਆ ਗਿਆ ਇੱਥੇ।
ਕੋਈ ਗੱਲ ਕੀਤੀ ਉਹਨਾਂ ਨੇ ਕੋਈ ਜਾਣ ਤੋਂ ਪਹਿਲਾਂ ਤੁਹਾਡੇ?
ਗੱਲ ਨਹੀਂ। ਫਿਰ ਇੱਥੇ ਆਣ ਕੇ ਗੱਲ ਕੀਤੀ, ਕਹਿਣ ਲੱਗਾ ਕਬਰ ਤੇ ਗਿਆ, ਕਹਿਣ ਲੱਗਾ ਵੀ ਕਬਰ ਤੇ ਮੱਥਾ ਟੇਕਣ ਜਾਂਦਾ ਸੀ, ਅਸੀਂ ਜਾਣ ਨਹੀਂ ਦਿੰਦੇ, ਚਲਾ ਗਿਆ। ਜਾ ਕੇ ਕਹਿੰਦਾ ਵੀ ਫਿਕਰ ਨਾ ਕਰ, ਮੈਂ 15 ਦਿਨਾਂ ਦੇ ਵਿੱਚ ਵਿੱਚ ਤੇਰੇ ਕੋਲ ਆਇਆ। ਹੁਣ ਘਰ ਵਾਲੀ ਨੂੰ ਕਹਿੰਦਾ ਸੀ। ਤੇ ਫਿਰ ਉਂਗਲੀ ਨਾਲ ਲਕੀਰ ਕੱਢ ਗਿਆ, ਕਹਿੰਦਾ ਮੇਰੀ ਇੱਥੇ ਕਬਰ ਬਣਾਇਓ। ਉਸੇ ਤਰ੍ਹਾਂ ਹੀ ਉਹਦੀ ਕਬਰ ਅਸੀਂ ਉੱਥੇ ਹੁਣ ਬਣਾਤੀ ਆ। ਤੇ ਹੁਣ ਜਿੱਦਾਂ ਕਹਿੰਦੇ ਹੁਣ ਗੱਲਾਂ ਦੱਸ ਨਹੀਂ ਹੁੰਦੀਆਂ ਮੈਨੂੰ।
ਪਰਿਵਾਰ ਇਸ ਵੇਲੇ ਬਹੁਤ ਦਰਦ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਦਰਦ ਵੀ ਬਿਆਨ ਨਹੀਂ ਕਰ ਸਕਦਾ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਤੋਂ ਨਾ। ਇਸ ਵੇਲੇ ਅਸੀਂ Khan Saab ਦੇ ਪਰਿਵਾਰ ਦੇ ਨਾਲ ਮੌਜੂਦ ਹਾਂ, ਜਿਨ੍ਹਾਂ ਦੇ ਉੱਤੇ ਇੱਕ ਵਾਰ ਫਿਰ ਤੋਂ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਪਹਿਲਾਂ ਮਾਤਾ ਦਾ ਦੇਹਾਂਤ ਹੋਇਆ ਸੀ, ਫਿਰ Khan Saab ਦੇ ਪਿਤਾ ਦਾ ਦੇਹਾਂਤ ਹੋ ਗਿਆ ਤੇ ਇਸ ਵੇਲੇ Khan Saab ਦੇ ਤਾਇਆ ਜੀ ਸਾਡੇ ਨਾਲ ਮੌਜੂਦ ਹੈ। ਅੰਕਲ, ਬਹੁਤ ਦੁੱਖ ਦਾ ਸਮਾਂ ਹੈ, ਇੱਕ ਵੱਡੇ ਭਰਾ ਦੇ ਬੈਠੇ ਛੋਟਾ ਭਰਾ ਜਿਹੜਾ ਹੈ, ਦੁਨੀਆ ਤੋਂ ਰੁਖਸਤ ਹੋ ਗਿਆ।
ਦੇਖੋ ਜੀ, ਇੱਕ ਗੱਲ ਜੋੜ ਮੇਰਾ ਮਨ ਭਰ ਜਾਂਦਾ ਗੱਲ ਕਰਦੇ ਮੈਂ।
ਤੁਸੀਂ ਜਿਵੇਂ ਲਾਸਟ ਟਾਈਮ ਕਹਿੰਦੇ ਪਏ, ਗੱਲ ਕਰਦੇ ਪਏ ਸੀਗੇ ਕਿ ਮੈਂ 15 ਦਿਨ ਹੀ ਆ, ਤੇਰੇ ਪਿੱਛੇ ਆ ਗਿਆ ਬਸ।
ਹਾਂਜੀ। ਬਸ ਇੱਦਾਂ ਹੀ ਗਿਆ, ਨਾਲ ਦਰੀ ਤੇ ਮਾਤਾ ਮੁੱਕੀ ਸੀ।
ਹਾਂਜੀ।
ਉਹਦੇ ਘਰ ਵਾਲੀ ਬੈਠਾ ਰਿਹਾ ਦਰੀ ਦੇ ਉੱਤੇ ਨਾਲ ਮੇਰੇ ਬਰੋਬਰ। ਪਰ ਫਿਰ ਉੱਥੋਂ ਮਨੀ ਸਨੀ ਆ ਗਿਆ, ਉਹ ਕਹਿੰਦਾ ਵੀ ਜਲੰਧਰ ਨੂੰ ਜਾਣਾ ਤੇ ਉੱਥੋਂ ਸਮਾਨ ਲਿਆਉਣਾ ਤੇ ਆਪਾਂ ਖਤਮ ਦਵਾਉਣਾ। ਅਸੀਂ ਉਹ ਧਰਤੀ ਤੋਂ ਤੋਰਿਆ। ਸਾਨੂੰ ਇਹ ਕੀ ਪਤਾ ਸੀ ਸਾਨੂੰ ਮੁੜ ਕੇ ਵਕਤ ਇੱਦਾਂ ਦਾ ਆ ਜਾਣਾ। ਉਹ ਤੋਂ ਜ਼ਿਆਦਾ ਮੁੱਕ ਗਿਆ ਉੱਥੇ ਆ ਕੇ। ਸਾਨੂੰ ਫੋਨ ਕਰ ਦਿੱਤਾ ਸੀ, ਰੋਂਦਾ ਕਲਾਂਦਾ ਉਹ ਘਰ ਆ ਗਿਆ ਇੱਥੇ।
ਕੋਈ ਗੱਲ ਕੀਤੀ ਉਹਨਾਂ ਨੇ ਕੋਈ ਜਾਣ ਤੋਂ ਪਹਿਲਾਂ ਤੁਹਾਡੇ?
ਗੱਲ ਨਹੀਂ। ਫਿਰ ਇੱਥੇ ਆਣ ਕੇ ਗੱਲ ਕੀਤੀ, ਕਹਿਣ ਲੱਗਾ ਕਬਰ ਤੇ ਗਿਆ, ਕਹਿਣ ਲੱਗਾ ਵੀ ਕਬਰ ਤੇ ਮੱਥਾ ਟੇਕਣ ਜਾਂਦਾ ਸੀ, ਅਸੀਂ ਜਾਣ ਨਹੀਂ ਦਿੰਦੇ, ਚਲਾ ਗਿਆ। ਜਾ ਕੇ ਕਹਿੰਦਾ ਵੀ ਫਿਕਰ ਨਾ ਕਰ, ਮੈਂ 15 ਦਿਨਾਂ ਦੇ ਵਿੱਚ ਵਿੱਚ ਤੇਰੇ ਕੋਲ ਆਇਆ। ਹੁਣ ਘਰ ਵਾਲੀ ਨੂੰ ਕਹਿੰਦਾ ਸੀ। ਤੇ ਫਿਰ ਉਂਗਲੀ ਨਾਲ ਲਕੀਰ ਕੱਢ ਗਿਆ, ਕਹਿੰਦਾ ਮੇਰੀ ਇੱਥੇ ਕਬਰ ਬਣਾਇਓ। ਉਸੇ ਤਰ੍ਹਾਂ ਹੀ ਉਹਦੀ ਕਬਰ ਅਸੀਂ ਉੱਥੇ ਹੁਣ ਬਣਾਤੀ ਆ। ਤੇ ਹੁਣ ਜਿੱਦਾਂ ਕਹਿੰਦੇ ਹੁਣ ਗੱਲਾਂ ਦੱਸ ਨਹੀਂ ਹੁੰਦੀਆਂ ਮੈਨੂੰ।
ਪਰਿਵਾਰ ਇਸ ਵੇਲੇ ਬਹੁਤ ਦਰਦ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਦਰਦ ਵੀ ਬਿਆਨ ਨਹੀਂ ਕਰ ਸਕਦਾ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਤੋਂ।